ਆਪ ਦੇ ਘਰ 'ਚ ਮਤਲਬ ਸ਼ਰੇਆਮ ਮੈਂ ਅੱਜ ਕਹਿ ਰਿਹਾ, ਇਹ ਗੱਲ ਮੈਂ ਪਹਿਲਾਂ ਵੀ ਕਹੀ ਸੀ ਕਿ ਜਦੇ ਢੋਂਗ ਰਚਿਆ ਜਾਂਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਜੀ ਇਹ ਤਾਂ ਅੰਮ੍ਰਿਤ ਛਕਾਉਂਦਾ ਜਾਂ ਨਸ਼ੇ ਛਡਾਉਂਦਾ, ਨਾ, ਸਭ ਤੋਂ ਵੱਧ ਨਸ਼ਾ ਉੱਥੇ ਵਿਕਦਾ ਸੀ। ਉਸ ਵੇਲੇ ਵੀ ਸਭ ਤੋਂ ਵੱਧ ਨਸ਼ਾ ਉੱਥੇ ਕਰਾਇਆ ਜਾਂਦਾ ਸੀ, ਮਗਰ ਉਹਨੂੰ ਕਵਰ, ਕਿਉਂਕਿ ਇਹ ਬਾਣਾ ਪਾ ਲਿਆ ਸੀ, ਰੰਗ ਰੂਪ ਕੁਝ ਹੋਰ ਵਿਖਾਇਆ ਜਾਂਦਾ ਸੀ, ਮਗਰ ਅਸਲੀਅਤ ਬਿਲਕੁਲ ਮੀਲੋਂ ਮੀਲ ਦੂਰ ਸੀ। ਜੇ ਇਹ ਲੋਕਾਂ ਦਾ ਨਸ਼ਾ ਛਡਾਉਂਦਾ ਸੀ ਤੇ ਆਪਦੇ ਭਰਾ ਦਾ ਨਾ ਛਡਾਇਆ ਗਿਆ ਇਹ ਤੋਂ। ਔਰ ਹੁਣ ਮੈਂ ਤਾਂ ਨਹੀਂ ਕਹੀ ਇਹ ਗੱਲਾਂ, ਤਾਂ ਜਿਹੜੀ ਦਲਜੀਤ ਕਲਸੀ ਆ, ਉਹ ਦੂਜੇ ਦੀ ਆ, ਕੀ ਨਾ ਪ੍ਰਧਾਨ ਮੰਤਰੀ ਬਾਜੇਕੇ ਦੀ, ਕਿ ਉਹ ਟ੍ਰੈਮਾਡੋਲ 'ਚ, ਮੈਂ ਨਹੀਂ ਕਹਿ ਰਿਹਾ ਭਾਈ, ਮੇਰੇ ਐਵੇਂ ਖੂਨ ਦੇ ਪਿਆਸੇ ਤੁਸੀਂ ਹੋ ਜਾਂਦੇ ਹੋ। ਇਹ ਤਾਂ ਤੁਹਾਡੇ ਸਾਥੀ ਕਹਿ ਰਹੇ ਆ, ਆਹ ਜਿਹੜੇ ਹਰੀਨੌ ਵਾਲੇ ਵੀ ਤੁਹਾਡੇ ਸਾਥੀ ਸਨ। ਹੁਣ ਤੁਸੀਂ ਅਗਲੀ Video ਵੇਖਿਓ ਕਿ ਇਹ ਬੰਦਾ ਕਿਉਂ ਕਿਉਂ ਮੈਂ ਕਹਿ ਰਿਹਾ, ਇਹ ਪਹਿਲਾਂ ਵੀ ਕਾਂਗਰਸ ਦਾ ਪਰਿਵਾਰ ਰਿਹਾ। ਇਹ ਨਹੀਂ ਕਿ ਮੈਂ ਕਾਂਗਰਸ ਨੂੰ ਕੋਈ ਭੰਡਣਾ ਚਾਹ ਰਿਹਾ, ਮਗਰ ਮਨ ਦੀ ਉਹ ਸਥਿਤੀ ਨਹੀਂ ਬਦਲੀ। ਗਾਤਰਾ ਪਾ ਲਿਆ ਮਗਰ ਹਲੇ ਗੁਰਸਿੱਖੀ ਅੰਦਰੋਂ ਨਹੀਂ ਆਈ। ਉੱਤੋਂ ਪਹਿਰਾਵੇ ਨਾਲ ਤੁਸੀਂ ਗੁਰਸਿੱਖ ਨਹੀਂ ਹੋ ਜਾਣੇ। ਤੁਹਾਡੀ ਹਰਕਤਾਂ ਵੇਖੋ, ਝੂਠ ਕਿਸ ਕਿਸਮ ਦਾ ਬੋਲਦੇ ਹੋ। ਧਿਆਨ ਨਾਲ ਸੁਣਿਓ, ਮੈਂ ਉਹ Video ਵਿਖਾ ਰਿਹਾ ਜਦੋਂ ਇਹ ਹਰਪ੍ਰੀਤ ਸਿੰਘ ਫੜਿਆ ਗਿਆ, ਉਹ ਤੋਂ ਬਾਅਦ ਇਹਦਾ ਬਜ਼ੁਰਗ ਕੀ ਕਹਿੰਦਾ ਸੀ, ਉਹ ਸੁਣੋ ਜੀ।
ਨਿਊਜ਼ ਚੈਨਲਾਂ ਥਰੂ ਸਾਨੂੰ ਇਹ ਪਤਾ ਲੱਗਾ ਕਿ ਉਹਨਾਂ ਨੂੰ ਜਲੰਧਰ ਪੁਲਿਸ ਨੇ ਗ੍ਰਿਫਤਾਰ ਕੀਤਾ। ਉਹ ਕੱਲ੍ਹ ਇੱਥੋਂ ਤਕਰੀਬਨ 1 ਵਜੇ ਦੇ ਲਾਗੇ ਜਾਂ 12 ਤੋਂ 1 ਦੇ ਵਜੇ ਗਏ ਇੱਥੋਂ ਘਰੋਂ, ਇੱਥੇ ਰਈਆ ਜਾਣ ਵਾਸਤੇ ਗਏ ਸੀ ਤੇ ਉਹ ਜਲੰਧਰ ਜਾਂ ਉੱਥੋਂ ਅੱਗੇ ਕਿੱਦਾਂ ਪਹੁੰਚ ਗਏ ਤੇ ਜੇ ਸਾਡੇ ਵਾਸਤੇ ਵੀ ਜਾਣਕਾਰੀ, ਸਾਨੂੰ ਤੇ ਇਹ ਲੱਗ ਰਿਹਾ ਕਿ ਉਹਨਾਂ ਨੇ ਇੱਕ ਅੱਜ ਤੇ ਬਾਘਾ ਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰਚ ਸੀਗਾ, ਉਹਦੇ 'ਚ ਵੀ ਉਹਨਾਂ ਭਾਗ ਲੈਣਾ ਸੀ। ਸ਼ਾਇਦ ਉਹ ਕਿਸੇ ਆਪਣੇ ਸੰਗੀ ਸਾਥੀ ਨੂੰ ਇੱਧਰ ਉੱਧਰ ਕਹਿਣ ਵਾਸਤੇ ਵੀ ਗਏ ਹੋਣ ਕੱਲ੍ਹ ਵਾਸਤੇ, ਤੇ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ, ਅੰਮ੍ਰਿਤਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ, ਕਿ ਜੋ ਅੰਮ੍ਰਿਤਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਆ, ਮੇਰੇ ਖਿਆਲ ਕਿ ਪੰਜਾਬ ਵਿਰੋਧੀ ਸ਼ਕਤੀਆਂ ਨੂੰ ਉਹ ਬਰਦਾਸ਼ਤ ਨਹੀਂ ਹੋ ਰਹੀ, ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਕੇ, ਇਹੋ ਜਿਹੇ ਹਾਲਾਤ ਪੈਦਾ ਕਰਕੇ ਕਿ ਇੱਕ ਤੇ ਉਹ ਬਾਹਰ ਨਾ ਆ ਸਕਣ ਤੇ ਦੂਜਾ ਇਹ ਜਿਹੜਾ ਕਿ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹਨੂੰ ਕਿਸ ਤਰੀਕੇ ਨਾਲ ਫੇਲ ਕੀਤਾ ਜਾ ਸਕੇ। ਤੇ ਇਹ ਜਿਹੜੀਆਂ ਚੀਜ਼ਾਂ ਕਿ ਨਸ਼ੇ ਦੇ ਵਿਰੁੱਧ ਕੰਮ ਕਰਨ ਵਾਲਿਆਂ ਦੇ ਉੱਪਰ ਹੀ ਨਸ਼ੇ ਦੇ ਕੇਸ ਪਾਓ, ਇਹ ਤਾਂ ਬਹੁਤ ਮੇਰੇ ਖਿਆਲ ਘਿਨਾਉਣੀ ਹਰਕਤ ਹੈ ਇਹਨਾਂ ਦੇ। ਤੇ ਇਹ ਇਹੋ ਜਿਹੀਆਂ ਚੀਜ਼ਾਂ ਤੋਂ ਹੁਣ ਲੋਕ ਸੁਚੇਤ ਆ। ਮੇਰੇ ਖਿਆਲ ਇਹ ਲੋਕਾਂ ਨੂੰ ਪਤਾ ਕਿ ਸਰਕਾਰਾਂ ਜਾਂ ਇਹ ਪੁਲਿਸ ਕਿਸ ਤਰੀਕੇ ਨਾਲ ਝੂਠੇ ਕੇਸ ਪਹਿਲਾਂ ਵੀ ਦਰਜ ਕਰਦੀ ਆ। ਕਈਆਂ ਦਿਨਾਂ ਤੋਂ ਸਾਨੂੰ ਅੱਗੇ ਵੀ ਸ਼ਿਕਾਇਤਾਂ ਮਿਲ ਰਹੀਆਂ ਕਿ ਜਿਨ੍ਹਾਂ ਦੇ ਪੁਰਾਣੇ ਕੋਈ ਚਿਰ ਚਿਰ ਦੇ ਵੀ ਕੇਸ ਸੀ, ਉਹਨਾਂ ਨੂੰ ਵੀ ਦੁਬਾਰਾ ਬੁਲਾਇਆ ਜਾ ਰਿਹਾ ਕਿ ਤੁਸੀਂ ਤੁਹਾਡੀ ਇਨਕੁਆਇਰੀ ਹੋਣੀ ਆ, ਤੁਸੀਂ ਆਪਣੇ ਪਾਸਪੋਰਟ ਦੀਆਂ ਕਾਪੀਆਂ ਜਮ੍ਹਾਂ ਕਰਾਓ ਕੁਛ।
ਮੈਂ ਕਿਉਂ ਵਿਖਾ ਰਿਹਾ ਜੀ ਤੁਹਾਨੂੰ ਇਹਨੂੰ ਤੇ ਅੰਮ੍ਰਿਤਪਾਲ ਦੀ ਮਾਤਾ ਨੂੰ ਪਤਾ ਇਸ ਮਸਲੇ ਦਾ। ਉੱਥੇ ਆਲੇ ਦੁਆਲੇ ਪਿੰਡਾਂ 'ਚ ਜਾ ਕੇ ਨਾ ਕਿਤੇ ਅੰਡਰਕਵਰ ਬਣ ਕੇ ਜਾਇਓ, ਜਿਹੜਾ ਇੱਕ ਮੁੰਡਾ ਇਹਦੇ ਨਾਲ ਫੜਿਆ ਗਿਆ ਸੀ, ਉਹਨੂੰ ਨਸ਼ੇ ਤੇ ਲਾਉਣ ਵਾਲਾ ਵੀ ਅੰਮ੍ਰਿਤਪਾਲ ਦਾ ਇਹ ਭਰਾ।
ਮਤਲਬ ਇਹ ਨਸ਼ਾ ਛਡਾਉਣਾ ਨਹੀਂ, ਇਹ ਤਾਂ ਇੱਕ ਢੋਂਗ ਉੱਤੋਂ ਰਚਿਆ ਜਾਂਦਾ ਐਂਟੀ ਪੰਥਕ ਫੋਰਸਸ। ਮਤਲਬ ਜਿੱਥੇ ਗੱਲ ਆ ਜੇ, ਉੱਥੇ ਗੱਲ ਨੂੰ ਹੋਰ ਪੰਥ ਵੱਲ ਨੂੰ ਲੈ ਜਾਓ। ਚਿੱਟਾ ਤੁਹਾਡਾ ਮੁੰਡਾ ਪੀਵੇ ਸ਼ਰੇਆਮ ਡਰੱਗ ਦੇ। ਔਰ ਇਹ ਅੱਜ ਨਹੀਂ, ਸੁਖਪ੍ਰੀਤ ਨੇ 21 ਦੀ ਗੱਲ ਕੀਤੀ ਹੈ, ਉਸ ਆਡੀਓ 'ਚ 21 'ਚ ਕਲੀਅਰ ਹੋ ਰਿਹਾ। ਮੁੰਡਾ ਤੁਹਾਡਾ ਗੱਲ ਕਰੇ ਕਿ ਜਿਹੜੀ ਜੈਪਾਲ ਭੁੱਲਰ ਨੇ ਲੁੱਟ ਕੀਤੀ ਸੀ, ਉਹਦੇ 'ਚ ਮੇਰਾ ਹਿੱਸਾ ਹੈ, ਉਹ ਕੋਈ ਹੋਰ ਤਾਂ ਨਹੀਂ ਗੱਲ ਕਰ ਰਿਹਾ। ਮਤਲਬ ਲੁਟੇਰੇ ਠੱਗ ਅਸਲ 'ਚ ਇਹਨਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਫੋਟੋ ਦੀ ਵੀ ਤੋਹੀਨ ਕਰਦੇ, ਇਹਨਾਂ ਨੂੰ ਲਾਉਣੀ ਚਾਹੀਦੀ ਫੂਲੇ ਦੀ ਫੋਟੋ। ਹਰਕਤਾਂ ਤਾਂ ਫੂਲੇ ਵਾਲੀਆਂ ਨੇ ਇਹਨਾਂ ਦੀਆਂ। ਮੈਨੂੰ ਲੱਗਦਾ ਉਹ ਕਿੱਥੇ ਫੋਟੋ ਹੋਰ ਲਾਈ ਜਾਂਦੇ ਹੋ ਤੁਸੀਂ। ਬਿਲਕੁਲ ਗਲਤ ਕੰਮ, ਪੁੱਠੇ ਸਿੱਧੇ ਕੰਮ ਤੇ ਤੁਸੀਂ ਇਹ ਸੰਤਾਂ ਨੂੰ ਉਹਨਾਂ ਨੂੰ ਜਾਣਬੁੱਝ ਕੇ ਅਸੀਂ ਕਵਰ ਦੇ ਦਿਆਂਗੇ ਸਾਰੀ ਗੱਲ ਦਾ, ਉਹ ਕੰਮ ਹੈ। ਔਰ ਇੱਥੇ ਕਿਵੇਂ ਤੁਸੀਂ ਅੰਮ੍ਰਿਤਧਾਰੀ ਸਿੰਘ ਹੋ ਕੇ ਇੰਨਾ ਝੂਠ ਬੋਲ ਰਹੇ ਹੋ? ਕੀ ਇਹ ਜਾਇਜ਼ ਹੈ? ਤੁਸੀਂ ਸੁਖਪ੍ਰੀਤ ਨੂੰ, ਜਿਨ੍ਹਾਂ ਨੇ ਤੁਹਾਡੇ ਮੁੰਡੇ ਨਾਲ, ਗੁਰਪ੍ਰੀਤ ਤੇ ਸੁਖਪ੍ਰੀਤ ਨੇ ਕੀ ਗਲਤੀ ਹੈ ਉਹਨਾਂ ਦੀ? ਤੁਹਾਨੂੰ ਐਕਸਪੋਜ਼ ਕੀਤਾ ਕਿਉਂਕਿ ਤੁਸੀਂ ਗਲਤ ਰਾਹ ਚੱਲ ਪਏ ਸੀ, ਉਹਨਾਂ ਨੂੰ ਝੂਠ ਦੱਸਣਾ ਸ਼ੁਰੂ ਕਰਤਾ। ਜਿਹੜਾ ਤੁਹਾਨੂੰ ਐਕਸਪੋਜ਼ ਕਰਦਾ ਉਹ ਐਂਟੀ ਪੰਥ ਹੋ ਜਾਂਦਾ ਤੇ ਉਹ AI ਹੋ ਜਾਂਦੀ ਆ ਜਾਂ ਝੂਠ ਹੋ ਜਾਂਦਾ। ਮੈਂ ਤਾਂ ਤੁਹਾਨੂੰ ਇਹ ਚੀਜ਼ਾਂ ਵਿਖਾ ਰਿਹਾ ਕਿ ਕਿੱਥੇ ਇੱਕ ਗੱਲ ਤੇ ਜਦੋਂ ਹੁਣ ਇੱਕ ਕਿਸੇ ਨੇ ਸਵਾਲ ਕੀਤਾ, ਉਹ ਦੂਜੀ Video ਵਿਖਾਈ, ਆਹ ਜਿਹੜੀ ਉਹ ਦਿਖਾਈ, ਕਿਹੜੇ ਕਿਹੜੀ ਆਪਾਂ ਗੱਡੀ ਆ ਕੇ ਲਈ ਆ, ਇੱਕ ਹੋਰ ਉਹ ਦਿਖਾਤੀ ਉਹ ਸਾਰੀ ਜੀਚੇ। ਕਿਸੇ ਨੇ ਇਹਨਾਂ ਨੂੰ ਪੁੱਛਿਆ ਕਿ ਜੀ ਹੁਣ ਤੁਸੀਂ ਦੱਸੋ ਕਿ ਤੁਸੀਂ ਵੱਖਰੇ ਸੂਬੇ ਦੀ ਗੱਲ ਕਰਦੇ ਹੋ, ਤੇ ਮਾਤਾ ਜੀ ਕਹਿੰਦੇ ਨਾ, ਉਹ ਤਾਂ ਸੂਬੇ ਦਾ ਮੁੱਦਾ ਹੀ ਨਹੀਂ ਕੋਈ। ਮਤਲਬ ਹਰ ਗੱਲ ਤੇ ਤੁਸੀਂ ਯੂ ਟਰਨ, ਹਰ ਗਲਤੀ ਤੁਹਾਡਾ ਝੂਠ ਹੈ ਤੇ ਲੈਨੇ ਆਪ ਹੋ, ਜ਼ਿੰਮੇਵਾਰ ਤੁਸੀਂ ਦੂਜੇ ਨੂੰ ਠਹਿਰਾਉਂਦੇ। ਹੁਣ ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸ ਦਿਆਂ ਕਿ ਇਹਨਾਂ ਨੇ ਗੁਰਪ੍ਰੀਤ ਹਰੀਨੌ ਦੇ ਮਰਡਰ ਵਾਸਤੇ ਦੋ ਬੰਦਿਆਂ ਦਾ ਵਰਤੋਂ ਕੀਤੀ ਆ, ਅਨਮੋਲਪ੍ਰੀਤ ਸਿੰਘ ਤੇ ਨਵਜੋਤ ਨੀਟਾ। ਇਹ ਦੋ ਸ਼ੂਟਰ ਨੇ। ਇਹ ਦੋਵੇਂ ਸ਼ੂਟਰ ਜਿਹੜੇ ਇਹਨਾਂ ਦੇ ਸਾਥੀ ਆ, ਆ ਡਰੱਗ ਐਡਿਕਟ ਹੈ, ਇਹ ਐਸਟੈਬਲਿਸ਼ਡ ਹੈ, ਉਹ ਡਰੱਗ ਐਡਿਕਟ ਨੇ। ਤੁਹਾਡੇ ਸੰਪਰਕ 'ਚ ਭਾਈ ਕਿਵੇਂ ਆਏ?